ਕਿ ਸਾਡਾ ਹਰ ਇੱਕ ਦੇ ਨਾਲ ਪਿਆਰ ਹੈ, ਸਾਦਗੀ ਦੇ ਵਿੱਚ ਰਹਿੰਦੇ ਹਾਂ, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਇਨਸਾਨੀਅਤ ਨੂੰ ਮਜ਼ਹਬ ਕਹਿੰਦੇ ਹਾਂ, ਇਨਸਾਨੀਅਤ ਨੂੰ ਮਜ਼ਹਬ ਕਹਿੰਦੇ ਹਾਂ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ। ਸਾਥੀਓ, ਇਨਸਾਨੀਅਤ ਕਰਕੇ ਹੀ ਇਹ ਧਰਤੀ ਚੱਲ ਰਹੀ ਹੈ। ਹਾਲਾਂਕਿ ਹਾਲਾਤ ਵਿਗੜਦੇ ਜਾ ਰਹੇ ਨੇ, ਪਰ ਕੁਝ ਨੇਕ ਦਿਲ ਇਨਸਾਨ ਹਾਲੇ ਵੀ ਮੌਜੂਦ ਨੇ ਜਿਨ੍ਹਾਂ ਨੇ ਇਸ ਧਰਤੀ ਦੇ ਬੋਝ ਨੂੰ ਥੋੜ੍ਹਾ ਹਲਕਾ ਕੀਤਾ। ਇਸ ਸਮੇਂ ਦਲਜੀਤ ਬਾਈ ਸਾਡੇ ਨਾਲ ਮੌਜੂਦ ਨੇ ਪਾਲ ਪਾਲ ਸਾੜੀ ਸੈਂਟਰ ਤੋਂ, ਔਰ ਬਾਈ ਹੁਣਾਂ ਨੂੰ ਇੱਕ ਕੱਲ੍ਹ ਇਹ wallet ਮਿਲਦਾ ਜੀ।
ਸਾੜੀ ਬੜੀ ਸਵੇਰੇ ਅੱਜ ਅੱਜ ਸਵੇਰੇ ਮਿਲਿਆ ਜੀ।
ਹਾਂਜੀ, ਅੱਜ ਸਵੇਰੇ ਇਹਨਾਂ ਨੂੰ
ਸ਼ੋਪਰੇ ਬਾਹਰ ਡਿੱਗਿਆ ਮਿਲਿਆ। ਸੰਤੋਖ ਸਿੰਘ ਹੁਣਾਂ ਦੇ ਨਾਮ ਤੇ ਆਧਾਰ ਕਾਰਡ ਆ, ਪੈਨ ਕਾਰਡ ਆ, ਸਨ ਆਫ ਕਾਫੀ ਵਿੱਚ ਪੇਪਰ ਨੇ,
ਬਾਕੀ ਵੀ documents ਹੈਗੇ ਆ ਜੀ। ਇਹਨਾਂ ਕੋਲ ਆਧਾਰ ਕਾਰਡ ਹੈ ਜੀ, ਡਰਾਈਵਿੰਗ ਲਾਇਸੈਂਸ ਹੈ, ਪੈਨ ਵੋਟਰ ਕਾਰਡ ਹੈ, ਪੈਨ ਕਾਰਡ ਹੈ, ਉਹਨਾਂ ਦੇ ਵਾਈਫ ਦੇ ਵੀ ਕਾਰਡ ਵਿੱਚ ਨੇ, ਔਰ ਇਹ ਜੈਨਪੁਰ ਦੇ ਨੇ।
ਵੋਟਰ ਕਾਰਡ ਹੈ ਜੀ, ਇਹਨਾਂ ਦੇ ਵਾਈਫ ਦੇ ਪਿੱਛੇ ਹੈਗੇ।
ਭਾਜੀ ਉਹਨਾਂ ਦਾ ਨਾਮ ਦੱਸ ਦਿਓ ਜੀ ਕੀ ਆ। ਇਹ ਇਹ ਮੇਰੇ ਖਿਆਲ ਗੱਡੀ ਦੀ ਆਰ ਸੀ ਆ
ਸੰਤੋਖ ਸਿੰਘ ਨਾਮ ਹੈ ਜੀ ਇਹਨਾਂ ਦਾ, son of Mehar Singh, village Jainpur, Balachaur, Shaheed Bhagat Singh Nagar.
ਜੀ। ਤਾਂ ਜੀ ਫੋਨ ਨੰਬਰ ਇਹਨਾਂ ਦਾ ਕੋਈ ਨਹੀਂ ਮਿਲ ਪਾ ਰਿਹਾ, ਔਰ ਹੋਰ ਥਾਵਾਂ ਤੇ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਭਾਜੀ ਉਹਨਾਂ ਦਾ ਸੰਪਰਕ ਨਹੀਂ ਹੋ ਸਕਿਆ।
ਸੋ ਆਹ ਇਹਨਾਂ ਦੇ ਪੇਪਰ ਸਾਡੇ ਕੋਲ ਪਏ ਨੇ ਜੀ।
ਤਾਂ ਸੰਤੋਖ ਜੀ ਨੂੰ ਬੇਨਤੀ ਹੈ ਜੀ ਕਿ ਤੁਹਾਡਾ ਤੁਹਾਡੀ ਜਿਹੜੀ ਅਮਾਨਤ ਹੈ ਬਿਲਕੁਲ ਸੁਰੱਖਿਅਤ ਹੈ, ਬਿਲਕੁਲ ਸੁਰੱਖਿਅਤ ਹੈ। ਤੁਸੀਂ ਪਾਲ ਸਾੜੀ ਸੈਂਟਰ nawanshahr
ਪੌਲ ਸਾੜੀ ਇੰਪੋਰੀਅਮ, ਰੇਲਵਾ ਰੋਡ, nawanshahr, ਸਾਹਮਣੇ ਜੈਨ ਪਾਸਰਾ।
ਜੀ ਜੀ
ਤੁਸੀਂ ਸਾਡੇ ਕੋਲ ਆ ਕੇ ਆਪਣੇ ਪੇਪਰ ਲੈ ਕੇ ਜਾ ਸਕਦੇ ਹੋ।
ਪੇਪਰ ਆ ਜੀ ਜੀ ਡਾਕੂਮੈਂਟ ਤੁਹਾਡੇ ਬਿਲਕੁਲ ਸੇਫ ਨੇ, ਤੁਸੀਂ ਇੱਥੇ ਆ ਸਕਦੇ ਹੋ।
ਸਾਡੇ ਕੋਲ ਬਿਲਕੁਲ ਸੇਫ ਪਏ ਆ ਤੇ ਤੁਹਾਡੇ ਡਾਕੂਮੈਂਟ ਜਿਹੜੇ ਹੈਗੇ ਆ ਜੀ।
ਦਲਜੀਤ ਭਾਜੀ ਤੁਹਾਨੂੰ ਮਿਲਣਗੇ ਔਰ ਇੱਦਾਂ ਦਾ ਕੰਮ ਕਰਕੇ ਦਿਲ ਵੀ ਜਿੱਤ ਲਿਆ ਹਨਾ, ਕਿਉਂਕਿ ਦੇਖੋ ਇਹ ਜਿਹੜੇ documents ਨੇ ਜਿਹਨਾਂ ਨੂੰ ਬਣਾਉਣ ਜਾਣ, ਦੁਆਰਤੀ ਬਣਾਉਣਾ ਹੋਵੇ ਤਾਂ ਸਾਲ ਲੱਗ ਜਾਣਾ, ਔਰ ਗੇੜੇ ਅਲੱਗ, ਫਿਰ ਕਈ ਵੇਲੇ ਉਹ ਵੀ ਚੱਲਦਾ ਤਾਂ ਉਹ ਤੋਂ ਵੀ ਬਚਾਅ ਆ, ਬਹੁਤ ਚੀਜ਼ਾਂ ਤੋਂ ਬਚਾਅ ਹੋ ਜਾਣਾ।
ਬਿਲਕੁਲ ਲੱਗ ਜਾ, ਤੁਸੀਂ ਜਾਣਾ ਹੀ ਜਾਣਾ ਹੈ।
ਤਾਂ ਸੰਤੋਖ ਜੀ ਨੂੰ ਬੇਨਤੀ ਹੈ ਕਿ ਤੁਹਾਡੇ ਡਾਕੂਮੈਂਟ ਬਿਲਕੁਲ ਸੇਫ ਨੇ, ਬਿਲਕੁਲ ਸੁਰੱਖਿਅਤ ਨੇ। ਤੁਸੀਂ nawanshahr ਰੇਲਵੇ ਰੋਡ ਤੇ ਆ ਕੇ ਭਾਜੀ ਨਾਲ ਸੰਪਰਕ ਕਰ ਲਿਓ। ਆਪਣਾ ਫੋਨ ਨੰਬਰ ਬੋਲ ਦਿਓ ਜੀ,
ਅਠਾਨਵੇਂ ਇੱਕ ਸੌ ਅਠਵੰਜਾ ਇੱਕੀ ਸੱਤ ਸੌ ਛਿਆਨਵੇਂ, ਅਠਾਨਵੇਂ ਇੱਕ ਸੌ ਅਠਵੰਜਾ ਇੱਕੀ ਸੱਤ ਛਿਆਨਵੇਂ, ਇੱਕ ਹੈਗਾ ਨੜਿਨਵੇਂ ਇੱਕ ਸੌ ਚੁਤਾਲੀ ਇੱਕੀ ਸੱਤ ਸੌ ਛਿਆਨਵੇਂ।
ਦੁਬਾਰਾ ਬੋਲ ਦਿਓ। ਠੀਕ ਹੈ ਜੀ, ਤੁਸੀਂ ਇਸ ਨੰਬਰ ਤੇ ਕਾਲ ਕਰ ਲੈਣੀ ਜੀ। ਆਪਾਂ ਤੁਹਾਡੇ ਨਾਲ ਰਾਬਤਾ ਬਣਾਉਣ ਦੀ ਬੜੀ ਕੋਸ਼ਿਸ਼ ਕੀਤੀ, ਰਾਬਤਾ ਨਹੀਂ ਤੈਅ ਹੋ ਸਕਿਆ, ਤਾਂ ਇਹ ਵੀਡੀਓ ਪਾ ਕੇ ਤੁਹਾਡੇ ਤੱਕ ਵੀਡੀਓ ਪਹੁੰਚਾ ਰਹੇ ਹਾਂ। ਔਰ ਜੈਨਪੁਰ ਵਾਲੇ ਜਿਹੜੇ ਭੈਣ ਭਰਾ ਆ ਉਹ ਵੀ ਸੰਤੋਖ ਜੀ ਨੂੰ, ਜਿਹਨਾਂ ਜਿਨ੍ਹਾਂ ਦੇ ਉਹ ਕਰੀਬੀ ਨੇ, ਜਿਨ੍ਹਾਂ ਦੇ ਪ੍ਰੇਮੀ ਨੇ, ਉਹ ਵੀ ਸੰਤੋਖ ਜੀ ਤੱਕ ਇਹ ਵੀਡੀਓ ਪਹੁੰਚਾ ਦੇਣ, ਤਾਂ ਜੋ ਸੰਤੋਖ ਜੀ ਦੇ ਮਨ ਤੇ ਜਿਹੜਾ ਇਸ ਸਮੇਂ ਬੋਝ ਹੋਣਾ ਕਿ ਭਾਈ ਡਰਾਈਵਿੰਗ ਲਾਇਸੈਂਸ ਬਣਾਉਣਾ, ਆਧਾਰ ਕਾਰਡ ਕਢਾਉਣਾ, ਬਈ ਵੋਟਰ ਕਾਰਡ ਬਣਾਉਣਾ, ਬਹੁਤ ਚੀਜ਼ਾਂ ਬਣਾਉਣੀਆਂ, ਘਰ ਵਾਲੀ ਨੂੰ ਵੀ ਕਹਿੰਦੇ ਹੋਣੇ ਕਿ ਤੇਰਾ ਵੀ ਬਣਾਉਣਾ, ਭਾਗਵਾਨ ਨੇ ਦੋਨੇ ਫਸ ਗਏ, ਛੇ ਮਹੀਨੇ ਲੱਗ ਜਾਣੇ, ਸਾਲ ਲੱਗ ਜਾਣੇ।
ਬੋਝ ਹਲਕਾ ਹੋ ਜਾਊਗਾ, ਇਹ ਬਚ ਕੇ ਸਾਡੇ ਕੋਲੇ ਪਈ ਲੈ।
ਤਾਂ ਹੁਣ Tension ਲੈਣ ਦੀ ਤੁਹਾਨੂੰ ਲੋੜ ਨਹੀਂ ਹੈ, ਤੁਸੀਂ ਇੱਥੇ ਆ ਜਾਣਾ ਜੀ ਤੇ ਦਲਜੀਤ ਮਿਲਣਗੇ ਜਾਂ ਅੰਕਲ ਹੁਣੀ ਮਿਲਣਗੇ, ਇਹ ਤੁਹਾਡੀ ਅਮਾਨਤ ਤੁਹਾਨੂੰ ਬੜੇ ਹੀ ਪਿਆਰ ਸਤਿਕਾਰ ਨਾਲ ਵਾਪਸ ਕਰਨਗੇ।
ਬਿਲਕੁਲ।
ਉਮੀਦ ਕਰਦੇ ਹਾਂ ਬਹੁਤ ਜਲਦੀ ਇਹ ਵੀਡੀਓ ਜੈਨਪੁਰ ਦੇ ਸੰਤੋਖ ਜੀ ਤੱਕ ਪਹੁੰਚੇਗੀ ਤੇ ਉਹਨਾਂ ਦਾ ਸਟ੍ਰੈਸ ਘਟੇਗਾ। ਬਹੁਤ ਬਹੁਤ ਸ਼ੁਕਰੀਆ।